ਦੀ ਲੋਹੜੀ ਮਨਾਏ ਜਾ ਰਹੇ ਨੇ। ਸੋ ਧੀਆਂ ਸਾਡੀਆਂ ਸਮਾਜ ਦੇ ਵਿੱਚ ਇਹਨਾਂ ਦੀ ਬਹੁਤ ਵਿਸ਼ੇਸ਼ਤਾ ਹੈ। ਸੋ ਸਾਰੀਆਂ ਧੀਆਂ ਨੂੰ ਅਸੀਂ ਮੈਂ ਲੱਖ ਲੱਖ ਮੁਬਾਰਕ ਦਿੰਦਾ, ਸਟਾਫ ਨੂੰ ਵਿਸ਼ੇਸ਼ ਤੌਰ ਧੰਨਵਾਦ ਕੀਤਾ ਜਾਂਦਾ, ਜਿਨ੍ਹਾਂ ਨੇ ਮੌਕੇ ਤੇ ਆ ਕੇ ਸਾਡੇ ਇਸ ਪੁਰਸ਼ ਨੂੰ ਚਾਰ ਚੰਦ ਲਾਏ ਨੇ। ਨਵੇਂ ਨਵੇਂ ਬੱਚਿਆਂ ਦੇ ਲੋਹੜੀ ਮੁਬਾਰਕ ਉਹਨਾਂ ਦੇ ਸੰਬੰਧ ਦੇ ਵਿੱਚ। ਤੇ ਹੁਣ ਸਾਡੇ ਬੱਲ ਪੰਜਾਬੀ ਢੋਲ ਗਰੁੱਪ ਵੱਲੋਂ ਬੋਲੀਆਂ ਪਾ ਕੇ ਢੋਲ ਵਜਾਇਆ ਜਾਊ।
ਭਾਰਾ ਪਾਉਣਾ, ਅਸਾਂ ਮਾਹੀਆ ਸਭ ਸਾਹਮਣੇ ਉੱਚਾ ਭਾਰਾ ਪਾਉਣਾ। ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ। ਮੇਰੇ ਕਹਿਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੋੜ ਕਿਨਾਰੇ ਆਉਣਾ। ਮੇਰੇ ਕਹਿਣਾ ਤਾਂ ਤੇਰੀ ਮਰਜ਼ੀ।
ਤੇਰੇ ਮੂਹਰੇ ਰੱਖੇ ਚਾਵਲਾਂ ਦਾ ਪਾਣੀ, ਤੇਰੇ ਮੂਹਰੇ ਰੱਖੇ ਰੋਲੀਆਂ। ਆਂਦਾ ਜਾਂਦਾ ਕਿਸ ਕਰਕੇ ਆਈ ਮੇਰੀ ਰੋਟੀ ਦਾ ਹਾਸਾ, ਨਿਕਲ ਕੇ ਆਈ ਮੇਰੀ ਰੋਟੀ ਦਾ ਹਾਸਾ, ਨਿਕਲ ਕੇ ਆਈ।
ਬੋਲ, ਬੋਲ, ਬੋਲ ਵੇ ਤੂੰ ਹੌਲੀ ਹੌਲੀ ਬੋਲ। ਬੋਲ, ਬੋਲ, ਬੋਲ ਵੇ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ, ਆਖਾਂ ਨੱਚ ਲੈ ਕੇ ਵਿੱਚ ਮੇਰੀ ਮਾਂ ਭਰੀ। ਇਹ ਮੁੰਡਿਆ ਜੇ ਮੇਰੀ ਤੋਰ ਵੇਖਣੀ, ਇਹ ਮੁੰਡਿਆ ਜੇ ਮੇਰੀ ਤੋਰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਨੀ ਲੱਗ ਲੈ ਮਜ਼ਾ ਕਰ, ਚਾਂਦੀ ਦਾ ਨੀ ਲੱਗ ਲੈ ਮਜ਼ਾ ਕਰ, ਚਾਂਦੀ ਦਾ। ਅਸਾਂ ਕੁੜੀਏ ਤੇਰੀ ਤੋਰ ਵੇਖਣੀ, ਅਗੀ ਹੁਣ ਗੜਵਾ ਚਾਂਦੀ ਦਾ, ਲੱਕ ਟੁੱਟ ਜੂ ਹੁਲਾਰੇ ਕਾਂਦੀ। ਸੱਤ ਤਰੀਕ ਦੇ ਨਿਆਣੇ ਜੰਮੇ, ਨਿਆਣੇ ਜੰਮੇ ਅੱਠ। ਸੱਤ ਤਰੀਕ ਦੇ ਨਿਆਣੇ ਜੰਮੇ, ਨਿਆਣੇ ਜੰਮੇ ਅੱਠ। ਸੱਤਾਂ ਵਾਰੀ ਆਈ ਪਨੀਰੀ, ਅੱਠਵੀਂ ਵਾਰੀ ਮਾਂ ਬਰੇਕਾਂ। ਲੱਡੂ ਵੰਡੇ ਵੀ ਵੱਡੇ, ਅੱਜ ਲੱਗ ਜੂ ਪਤਾ। ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਤੋਰੇ ਤੋਰੇ ਕੁੱਜੇ ਵਿੱਚ ਦੇਹੀ ਮੈਂ ਜਮਾਨੀਆਂ। ਤੋਰੇ ਤੋਰੇ ਕੁੱਜੇ ਵਿੱਚ ਦੇਹੀ ਮੈਂ ਜਮਾਨੀਆਂ। ਆਈ ਮਾਂ ਮੇਰੀ ਦੇਹੀ ਮੈਂ ਜਮਾਨੀਆਂ। ਮੇਰਾ ਮਾਹੀ ਗੜਵਾ ਵੇ ਮੈਂ ਗੜਵਲੀਆ। ਹੋਰਾਂ ਦੇ ਮਾਹੀਏ ਤਾਂ ਰੁੱਸ ਰੁੱਸ ਬਹਿੰਦੇ, ਹੋਰਾਂ ਦੇ ਮਾਹੀਏ ਤਾਂ ਰੁੱਸ ਰੁੱਸ ਬਹਿੰਦੇ, ਮੇਰਾ ਮਾਹੀਆ ਤਾਂ ਸੰਗਦਾ ਨੀ, ਟੁੱਟ ਪੈਣਾ ਸੋਹਣੀ ਦੀ ਪੱਗ ਬੰਨ੍ਹਦਾ ਨੀ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਮੇਰਾ ਤੇਰੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਮੇਰਾ ਤੇਰੇ ਨੀ
ਤਿਲ ਕਿੱਥੇ ਨੇ ਤਿਲ? ਹਲੇ।
ਜਦੋਂ ਜਵਾਨੀ ਚੜ੍ਹਦੀ, ਬੇਬੇ ਉਦਣ ਨਾਗ ਵਾਂਗੂ ਲੜਦੀ। ਬੇਬੇ ਉਦਣ ਨਾਗ ਵਾਂਗੂ ਲੜਦੀ ਸੀ।
ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਵੈਰੀ ਵੀਰ। ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਵੈਰੀ ਵੀਰ ਦਾ। ਆਹੀ ਬਾਬਾ ਨਾਨਕਾ ਨਾ ਜਾਈਂ ਬਾਬਾ ਨਾਨਕਾ, ਆਹੀ ਬਾਬਾ ਨਾਨਕਾ ਨਾ ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀ।
ਨੱਚਣ ਵਾਲੀ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ।
ਹਾਂ, ਤਾਰੋ ਕਹਿੰਦੀ, ਛੱਡ ਪਰਾਂ, ਲੱਡੂ ਵੀ ਕੀ ਖਾਂਦੀ ਆ, ਤੂੰ ਬਰਫੀ ਖਾ ਲੈ, ਜਲੇਬੀ ਖਾ ਲੈ, ਰਸਗੁੱਲਾ ਖਾ ਲੈ। ਪਰ ਕੁੜੀ ਕਹਿੰਦੀ, ਨਾ, ਮੈਂ ਤਾਂ ਲੱਡੂ ਹੀ ਖਾਣਾ। ਫੇਰ ਭਾਈ ਨੇ ਦੂਜੇ ਪਾਸੇ ਦੇਖਿਆ, ਤਾਰੋ ਨੇ ਚੁੱਕ ਕੇ ਲੱਡੂ ਆਪਣੀ ਕੁੜੀ ਨੂੰ ਦੇਤਾ।
ਭਾਈ ਵੀ ਬੜਾ ਖੱਜਰਾ ਸੀ, ਵੇਖ ਲਿਆ, ਨਾਲੇ ਮਾਰੀ ਅੱਖ, ਕਹਿੰਦਾ, ਬੀਬੀ, ਨਾਲੇ ਮਾਰੀ।
ਸਤਿ ਸ਼੍ਰੀ ਅਕਾਲ ਜੀ, ਮੈਂ ਬੂਟਾ ਸਿੰਘ ਲੱਦੜ। ਅੱਜ ਪਹੁੰਚ ਕੇ ਲੋਹੜੀ ਦਾ ਤਿਉਹਾਰ ਜੇ ਪੰਜਾਬ ਦੇ ਵਿੱਚ ਧੂਮਧਾਮ ਨਾਲ ਮਨਾਇਆ ਜਾ ਰਿਹਾ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਪ੍ਰਧਾਨ ਜੀ। ਪ੍ਰਧਾਨ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਜਿਹੜੇ ਕਿ ਚੈਨਲ ਵਾਲੇ ਬੂਟਾ ਲੱਦੜ ਜੀ, ਉਹਨਾਂ ਦੇ ਇੱਥੇ ਆਉਣ ਤੇ ਸਾਡੇ Human Rights Social Welfare Association Punjab India ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਖੁਸ਼ੀ ਦੇ ਮੌਕੇ ਤੇ ਆ ਕੇ ਇਸ ਰੌਣਕ ਨੂੰ ਵਧਾਇਆ। ਜਿਵੇਂ ਕਿ ਅਸੀਂ ਬੜੇ ਲੰਮੇ ਸਮੇਂ ਤੋਂ, ਤਕਰੀਬਨ ਵੀ ਕਹਿ ਲਈਏ 2009 ਤੋਂ, ਇਹ ਜਿਹੜੇ ਕਿ ਲੋਹੜੀ ਦਾ ਛੋਟੀਆਂ ਬੱਚੀਆਂ ਦਾ ਪ੍ਰੋਗਰਾਮ ਆ ਜਿਹੜਾ ਮਨਾਉਂਦੇ ਆ ਰਹੇ ਹਾਂ।
ਕਿਉਂਕਿ ਸਾਡੇ ਸਮਾਜ ਦੇ ਵਿੱਚ ਜੇਕਰ ਸਾਡਾ ਇਕੱਠ ਆ, ਅਸੀਂ ਉਦੋਂ ਹੀ ਇਹ ਕੰਮ ਕਰ ਸਕਦੇ ਹਾਂ। ਜਿਵੇਂ ਕਿ ਅਸੀਂ ਇੱਕ ਹਿਊਮਨ ਰਾਈਟਸ ਸੋਸ਼ਲ ਵੈਲਫੇਅਰ ਵੱਲੋਂ ਸਾਰੀ ਸਾਡੀ ਸਮੁੱਚੀ ਟੀਮ, ਸਾਡੇ ਨਾਲ ਸਾਡੇ ਕੌਮੀ ਚੇਅਰਮੈਨ ਸਤੀਸ਼ ਕੁਮਾਰ ਵਰਮਾ ਜੀ, ਨਿਰਮਲ ਦੂਲੋ ਜੀ, ਜਿਹੜੇ ਕਿ ਸਾਡੇ NRI wing ਦੇ ਇੰਡੀਆ ਦੇ ਪ੍ਰੈਜ਼ੀਡੈਂਟ ਨੇ, ਤੇ ਸਾਡੀ ਸਾਰੀ ਜ਼ਿਲ੍ਹੇ ਦੀ ਟੀਮ, ਤੇ ਸਾਡੇ ਗੁਰਿੰਦਰ ਮੈਡਮ ਜੀ, ਜ਼ਿਲ੍ਹਾ ਚੇਅਰਪਰਸਨ ਬਲਜਿੰਦਰ ਕੌਰ ਜੀ, ਸਾਡੇ ਸੀਨੀਅਰ ਜਿਹੜੇ ਕਿ ਵਾਈਸ ਪ੍ਰਧਾਨ ਨੇ ਪੰਜਾਬ ਦੇ, ਤੇ ਹੋਰ ਸਾਡੇ ਸਾਰੇ ਵੱਖ-ਵੱਖ ਅਹੁਦੇਦਾਰ ਸਾਹਿਬਾਨ ਪਹੁੰਚੇ ਨੇ ਇੱਥੇ, ਕਿਉਂਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਸਵੀਰ ਕੌਰ ਜੀ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਜਿਨ੍ਹਾਂ ਨੇ ਬੱਚਿਆਂ ਨੂੰ ਲਿਆ ਕੇ ਇਹਨਾਂ ਮੰਨ ਲਓ ਪ੍ਰਬੰਧ ਕੀਤਾ। ਕਿਉਂਕਿ ਜੇਕਰ ਅੱਜ ਗੱਲ ਕਰੀਏ ਆਪਾਂ ਬੜੇ ਲੰਮੇ ਸਮੇਂ ਦੀ ਗੱਲ ਕਰੀਏ ਵੀ ਮੁੰਡੇ ਜਿਹੜੇ ਕਿ ਅੱਗੇ ਸੀ, ਪਰ ਅੱਜ ਨੇ ਜਿਹੜੀਆਂ ਬੱਚੀਆਂ ਅੱਗੇ ਨੇ। ਬੱਚਿਆਂ ਨੂੰ ਅੱਗੇ ਕਰਨ ਵਾਸਤੇ ਵੀ ਸਾਡੇ ਸਮਾਜ ਦਾ ਜਿਹੜਾ ਕਿ ਸਹਿਯੋਗ ਆ ਬਹੁਤ ਜ਼ਰੂਰੀ ਆ, ਕਿਉਂਕਿ ਬੱਚਿਆਂ ਨੂੰ ਹੌਸਲੇ ਦੀ ਜ਼ਰੂਰਤ ਆ। ਅੱਜ ਸਾਡਾ ਸਮਾਜ ਆ ਜਿਹੜਾ, ਜੋ ਸਾਡੇ ਨੌਜਵਾਨ ਬੱਚੀਆਂ ਨੇ, ਇਹਨਾਂ ਨੂੰ ਜੇਕਰ ਅੱਜ ਹੌਸਲੇ ਨੇ, ਅੱਜ ਇਸੇ ਕਰਕੇ ਉੱਚ ਅਹੁਦਿਆਂ 'ਤੇ, ਭਾਵੇਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੋਵੇ, SSP ਦੀ ਗੱਲ ਕਰੀਏ, ਉੱਥੇ ਵੀ ਸਾਡੇ ਮੈਡਮ ਨੇ SSP ਖੰਨੇ ਦੇ ਵਿੱਚ ਬੜੀ ਦੇਰ ਤੋਂ ਨੇ, ਜਿਨ੍ਹਾਂ ਨੇ ਨਸ਼ਿਆਂ 'ਤੇ ਨੱਥ ਪਾਉਣ ਵਾਸਤੇ ਮੰਨ ਲਓ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਦਿਨ ਨਾ ਰਾਤ ਨੂੰ ਛੱਡ ਕੇ ਮੰਨ ਲਓ ਬੜਾ ਵਧੀਆ ਤਰੀਕੇ ਨਾਲ ਵਰਕ ਕਰ ਰਹੇ ਨੇ। ਇਸੇ ਤਰ੍ਹਾਂ ਕਿਉਂਕਿ ਉਹਨਾਂ ਨੂੰ ਹੌਸਲਾ ਵੀ ਜਿਹੜਾ ਸਾਡਾ ਸਮਾਜ ਆ ਜਾਂ ਸਾਡੇ ਸਮਾਜਿਕ ਤੌਰ 'ਤੇ ਜਥੇਬੰਦੀਆਂ ਨੇ, ਉਹ ਸਾਡੇ ਨਾਲ ਨੇ, ਤਾਂ ਕਿ ਅਸੀਂ ਇਹਨਾਂ ਨੂੰ ਨੱਥ ਪਾ ਸਕਦੇ ਹਾਂ। ਅੱਜ ਇਸੇ ਕਰਕੇ ਜਿਹੜੇ ਕਿ ਬੱਚੇ ਨੇ, ਅਸੀਂ ਆਪਣੇ ਵੱਲੋਂ ਹਿਊਮਨ ਰਾਈਟਸ ਸੋਸ਼ਲ ਵੈਲਫੇਅਰ ਵੱਲੋਂ ਬੱਚਿਆਂ ਨੂੰ ਸਮਾਨ ਦੇ ਕੇ, ਸੂਟ ਵਗੈਰਾ ਹੋਰ ਸਮਾਨ ਦੇ ਕੇ ਅਸੀਂ ਉਹਨਾਂ ਨੂੰ ਸਨਮਾਨਿਤ ਦੇ ਰਹੇ ਹਾਂ। ਤੇ ਅਸੀਂ ਗੁਰੂ ਮਹਾਰਾਜ ਅੱਗੇ ਇਹੀ ਬੇਨਤੀ ਕਰਾਂਗੇ ਵੀ ਕੁੜੀਆਂ ਜਿਹੜੀਆਂ ਨੇ ਪੜ੍ਹ ਲਿਖ ਕੇ ਐਦਾਂ ਹੀ ਅਫਸਰ ਲੱਗਣ, ਭਾਵੇਂ ਜੱਜ ਸਾਹਿਬ ਦੀ ਗੱਲ ਕਰੀਏ, ਭਾਵੇਂ ਆਪਾਂ SSP ਦੀ, DSP ਦੀ, SDM ਦੀ ਗੱਲ ਕਰੀਏ, ਵੱਖ-ਵੱਖ ਉੱਚੇ ਅਹੁਦਿਆਂ 'ਤੇ ਸਾਡੀਆਂ ਅੱਜ ਬੇਟੀਆਂ ਬੈਠੀਆਂ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਇੱਥੇ ਪਹੁੰਚਣ 'ਤੇ ਸਾਡੇ ਦਫ਼ਤਰ 'ਤੇ ਅਮਲੋਹ ਰੋਡ ਖੰਨੇ 'ਤੇ ਧੰਨਵਾਦ ਕਰਦੇ ਹਾਂ ਤੇ ਇਹਨਾਂ ਨੂੰ ਅਸੀਂ ਮੁਬਾਰਕ ਵੀ ਦਿੰਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਕੌਮੀ ਪ੍ਰਧਾਨ ਨੇ ਜਿਹੜੇ ਬਾਬੂ ਸਤੀਸ਼ ਵਰਮਾ ਜੀ ਤੇ ਸਾਡੇ ਪ੍ਰਧਾਨ ਗੁਰਦੀਪ ਸਿੰਘ ਮਦਨ ਜੀ ਤੇ ਮੈਡਮ ਢਿੱਲੋਂ ਜੀ ਤੇ ਨਾਲ ਉਹਨਾਂ ਦੇ ਮੈਡਮ ਗੁਰਿੰਦਰ ਜੀ, ਸਾਰੇ ਸਮੁੱਚੀ ਟੀਮ ਦੇ ਜਿਹੜੇ ਮੈਂਬਰ ਇੱਥੇ ਇਕੱਠੇ ਹੋਏ ਨੇ ਤੇ ਇਹਨਾਂ ਨੇ ਸਾਨੂੰ ਬੁਲਾਇਆ, ਇੱਜ਼ਤ ਮਾਣ ਬਖਸ਼ਿਆ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਕੀ ਜੋ ਬੱਚੀਆਂ ਨੇ ਆਪਣਾ ਦਿਖਾਇਆ ਪ੍ਰੋਗਰਾਮ ਇੱਥੇ ਲੋਹੜੀ 'ਤੇ, ਇਹ ਬਹੁਤ ਹੀ ਇੱਕ ਸ਼ਲਾਘਾਯੋਗ ਕਹਿ ਸਕਦਾ, ਬੱਚਿਆਂ ਨੂੰ ਇਨਕਰੇਜਮੈਂਟ ਹੋ ਰਹੀ ਹੈ ਤੇ ਸਾਰੇ ਨਗਰ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਅਸੀਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਆਂ ਨੂੰ ਲੋਹੜੀ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਮੈਂ। ਪਰਮਾਤਮਾ ਜਿਹੜਾ ਸਭ ਨੂੰ ਖੁਸ਼ੀਆਂ ਭਰਿਆ ਇਹ ਸਾਲ ਹੋਵੇ, ਸਭ ਨੂੰ ਖੁਸ਼ੀਆਂ ਮਿਲਣ, ਸਭ ਨੂੰ ਤੰਦਰੁਸਤੀ ਹੋਵੇ। ਬਾਕੀ ਪ੍ਰੈਸ ਵਾਲੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਸਾਰਾ ਕਵਰੇਜ ਕੀਤੀ।
ਸਾਰੇ ਦੇਸ਼ ਪੰਜਾਬ ਵਾਸੀਆਂ ਨੂੰ ਹੋਰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇਹ ਵੀ ਜਿਹੜੇ ਸਾਡੇ ਛੋਟੀਆਂ ਬੱਚਿਆਂ ਦੀ ਲੋਹੜੀ ਮਨਾਈ, ਬਹੁਤ ਵੱਡੀ ਕਈ ਸਾਲਾਂ ਤੋਂ ਪ੍ਰਾਪਤੀ ਹੋ ਰਹੀ ਹੈ ਇਹ। ਅਸੀਂ ਕਹਿੰਦੇ ਹਾਂ ਬੱਚੀਆਂ, ਲੋਕ ਚਾਹੁਣ ਵੀ ਸਾਡੇ ਬੱਚੀਆਂ ਹੋਣ। ਹਾਂ, ਬਹੁਤ ਬਹੁਤ ਮੁਬਾਰਕਾਂ।
ਵੱਲੋਂ ਜਿਹੜੀ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਇਹ ਮੈਂ ਕੌਮੀ ਪ੍ਰਧਾਨ ਜਿਹੜੇ ਮਦਨ ਜੀ ਗੁਰਦੀਪ ਸਿੰਘ, ਇਹਨਾਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਇਹਨਾਂ ਨੇ ਬੱਚਿਆਂ ਨੂੰ ਬੁਲਾ ਕੇ ਜਸਵੀਰ ਕੌਰ ਨਾਫਰੀ ਦੀ ਨਾਲ ਇਹਨਾਂ ਨੇ ਬਹੁਤ ਵਧੀਆ ਇੱਥੇ ਪ੍ਰੋਗਰਾਮ ਰੱਖਿਆ ਵਾ ਜਿਹੜਾ ਲੋਹੜੀ ਦਾ। ਇਹਦੇ 'ਚ ਵਿਸ਼ੇਸ਼ ਤੌਰ 'ਤੇ ਇਹਨਾਂ ਨੇ ਨਿਰਮਲ ਸਿੰਘ ਦੂਲੋ ਹੋਣਾਂ ਨੂੰ ਬੁਲਾਇਆ, ਹੋਰ ਸਤੀਸ਼ ਜੀ ਆਏ, ਸਾਰੇ ਇਹ ਇੱਥੇ ਜਿਹੜੇ ਇਹਨਾਂ ਦੇ ਪ੍ਰਬੰਧਕ ਹੈ। ਮੈਨੂੰ ਦੇਖ ਕੇ ਇੱਥੇ ਬਹੁਤ ਵਧੀਆ ਲੱਗਿਆ ਕਿ ਸਾਡੀਆਂ ਬੱਚੀਆਂ ਅੱਜ ਪੰਜਾਬ ਲੈਵਲ ਦੇ ਉੱਤੇ ਨਹੀਂ, ਇੰਡੀਆ ਲੈਵਲ ਦੇ ਉੱਤੇ ਕੰਮ ਕਰ ਰਹੀਆਂ ਨੇ। ਜਿਹੜੀਆਂ ਬੱਚੀਆਂ ਅੱਜ ਇਹ ਸਾਨੂੰ ਗੀਤ ਗਾ ਕੇ ਖੁਸ਼ੀ ਨਾਲ ਝੂਮ ਕੇ ਦਿਖਾ ਰਹੀਆਂ ਨੇ, ਅਸੀਂ ਚਾਹੁੰਦੇ ਹਾਂ ਵੀ ਇਹ ਬੱਚੀਆਂ ਹਿੰਦੁਸਤਾਨ ਦੇ ਤਾਜ ਦੇ ਉੱਤੇ ਵੀ ਝੂਮਦੀਆਂ ਨਜ਼ਰ ਆਉਣ, ਕਿਉਂਕਿ ਅੱਜ ਬੱਚੀਆਂ ਦਾ ਯੁੱਗ ਐਸਾ ਚੱਲ ਰਿਹਾ ਹੈ ਕਿ ਮੁੰਡੇ ਪਿੱਛੇ ਜਾ ਰਹੇ ਔਰ ਬੱਚੀਆਂ ਅੱਗੇ ਜਾ ਰਹੀਆਂ। ਇਹ ਹਿਊਮਨ ਰਾਈਟਸ ਵੀ ਇੱਕ ਐਸਾ ਕੰਮ ਕਰਦੀ ਹੈ ਕਿ ਜਿਹਦੇ ਨਾਲ ਬੱਚਿਆਂ ਦਾ ਹੌਸਲਾ ਵੱਧਦਾ। ਇਹ ਜਥੇਬੰਦੀ ਲੋਕਾਂ ਦੀ ਭਲਾਈ ਦਾ ਕੰਮ ਵੀ ਕਰਦੀ ਹੈ। ਇਹ ਜਥੇਬੰਦੀ ਲੋਕਾਂ ਦੇ ਫੈਸਲੇ ਕਰਾਉਂਦੀ ਹੈ। ਇਹ ਜਥੇਬੰਦੀ ਨਸ਼ਾ ਵੇਚਣ ਵਾਲਿਆਂ ਨੂੰ ਨੱਥ ਪਵਾਉਣ ਵਾਸਤੇ ਪੁਲਿਸ ਦੀ ਮਦਦ ਕਰਦੀ ਹੈ। ਮੈਂ ਇਹ ਚਾਹੁੰਦਾ ਵੀ ਇਹ ਜਥੇਬੰਦੀਆਂ ਅਗਰ ਉੱਠ ਕੇ ਪੰਜਾਬ 'ਚ ਖੜ੍ਹੀਆਂ ਹੋ ਜਾਣ ਤਾਂ ਜਿਹੜਾ ਇਹ ਛੇਵਾਂ ਦਰਿਆ ਪੰਜਾਬ ਦੇ ਵਿੱਚ ਚੱਲ ਰਿਹਾ ਅੱਜ ਨਸ਼ੇ ਦਾ, ਇਹ ਬਿਲਕੁਲ ਖਤਮ ਹੋ ਜਾਊਗਾ। ਸਰਕਾਰਾਂ ਨੂੰ ਇਹਦੇ ਉੱਤੇ ਪੂਰਾ ਗੌਰ ਕਰਕੇ ਚੱਲਣਾ ਚਾਹੀਦਾ। ਹਿਊਮਨ ਰਾਈਟਸ ਜਿਹੜੀ ਹੈ ਇਹਨਾਂ ਦੀ, ਇਹ ਬਹੁਤ ਵਧੀਆ ਕੰਮ ਕਰ ਰਹੀ ਹੈ। ਅੱਜ ਇਸ ਦਿਹਾੜੇ 'ਤੇ ਜਿੰਨੀਆਂ ਬੀਬੀਆਂ ਆਈਆਂ, ਜਿੰਨੇ ਤੁਸੀਂ ਪ੍ਰੈਸ ਵਾਲੇ ਆਏ ਹੋ, ਜਿੰਨੀਆਂ ਬੱਚੀਆਂ ਆਈਆਂ ਤੇ ਹਿਊਮਨ ਰਾਈਟਸ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਪੂਰੇ ਪੰਜਾਬ ਨੂੰ, ਪੂਰੇ ਹਿੰਦੁਸਤਾਨ ਨੂੰ ਲੱਖ ਲੱਖ ਮੁਬਾਰਕਾਂ ਲੋਹੜੀ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸ਼ੇਰ ਸ਼ੱਕਰ ਪਾਈ ਹੋ, ਇਹਦਾ ਲਾਲ ਪਟਾਕਾ ਹੋ, ਕੁੜੀ ਦਾ ਸ਼ਾਲੂ ਪਾਟਾ ਹੋ।
ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਹ ਲੋਹੜੀ ਦਾ ਪ੍ਰੋਗਰਾਮ ਰੱਖਿਆ ਗਿਆ ਇੱਥੇ, ਸਾਡੇ ਆਪਣੇ ਗੁਰਦੀਪ ਸਿੰਘ ਮਦਨ ਵੀਰ ਜੀ ਬਹੁਤ ਸੀਨੀਅਰ ਨੇ ਤੇ ਆਪਣੇ ਸਤੀਸ਼ ਬਾਬੂ ਜੀ, ਆ ਮੇਰੀਆਂ ਮੈਡਮਾਂ ਸਾਰੇ, ਮੈਂ ਸਾਰਿਆਂ ਦਾ ਨਾਂ ਨਹੀਂ ਲੈਣਾ ਚਾਹੁੰਦੀ ਹੈਗੀ। ਜਾਣੀ ਕਿ ਮੈਂ ਸਾਰੇ ਇਹੀ ਸੰਦੇਸ਼ ਦਿੰਦੀ ਹਾਂ ਵੀ ਬੇਟੀਆਂ ਨੇ, ਜਿਵੇਂ ਹੁਣ ਅੱਗੇ ਬੇਟਿਆਂ ਦੀ ਲੋਹੜੀ ਮਨਾਉਂਦੇ ਸੀਗੇ, ਹੁਣ ਬੇਟੀਆਂ ਦੀ ਲੋਹੜੀ ਮਨਾਓ। ਬੇਟੀਆਂ ਵੀ ਕਿਸੇ ਵੀ ਚੀਜ਼ ਤੋਂ ਘੱਟ ਨਹੀਂ, ਕਿਸੇ ਵੀ ਕੰਮ ਤੋਂ ਘੱਟ ਨਹੀਂ ਗੀਆਂ। ਇਸ ਕਰਕੇ ਹੁਣ ਬਹੁਤ ਵਧੀਆ ਪ੍ਰੋਗਰਾਮ ਕੀਤਾ, ਸਾਰਿਆਂ ਨੂੰ ਇਹੀ ਸੰਦੇਸ਼ ਦਿੰਦੇ ਹਾਂ ਭਾਈ, ਬਹੁਤ ਬਹੁਤ ਮੁਬਾਰਕਾਂ ਸਾਰੇ ਪੰਜਾਬ ਨੂੰ, ਸਾਰੇ ਆਲ ਵਰਲਡ ਨੂੰ। ਇਹ ਜੇ ਆਪਣੇ ਬੱਚਿਆਂ ਨੂੰ, ਆਪਣੀਆਂ ਬੇਟੀਆਂ ਨੂੰ ਵੀ ਅੱਗੇ ਵਧਾਓ ਤੇ ਲੋਹੜੀ ਦੇ ਪ੍ਰੋਗਰਾਮ ਕਦੇ ਵੀ ਮਿਸ ਨਾ ਕਰੋ, ਲੋਹੜੀ ਮਨਾਓ ਬੇਟੀਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਹੜੀ ਦਾ ਤਿਉਹਾਰ ਜਿਹੜਾ ਦਿਖਾਇਆ, ਪੰਜਾਬ ਦੇ ਵਿੱਚ ਅੱਜ ਕੱਲ੍ਹ ਜਿਹੜੇ ਤਿਉਹਾਰ ਨੇ, ਇਹ ਤਾਂ ਅਲੋਪ ਹੀ ਹੁੰਦੇ ਜਾ ਰਹੇ ਨੇ। ਇੱਕ ਜਿਹੜਾ ਤਿਉਹਾਰ ਆ ਲੋਹੜੀ ਦਾ ਤਿਉਹਾਰ, ਇਹਦੇ ਵਿੱਚ ਬੱਚੇ ਵੀ ਇਕੱਠੇ ਹੋ ਰਹੇ ਨੇ, ਸਾਰੇ ਭੈਣ ਭਰਾ ਇਕੱਠੇ ਹੋ ਰਹੇ ਨੇ, ਤਿਉਹਾਰ ਰਲ ਮਿਲ ਕੇ ਸਾਰੇ ਮਨਾ ਰਹੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਜੀ। ਇੱਧਰ ਨੂੰ ਆਇਆ ਇਕੱਲਾ ਜਾ ਕੇ ਕਰ।
ਇੱਕ ਮਿੰਟ ਰੁਕੋ, ਰੁਕੋ। ਦਿਓ ਜੀ ਧਿਆਨ ਨਾਲ।
ਫੋਟੋ ਸਾਰੀ ਬਰਾਬਰ ਲਈ। ਇੱਧਰ ਸਾਈਡ ਕਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ, ਜੋ ਕਿ ਆਪਣੇ ਸ਼ਹਿਰ ਖੰਨੇ ਦੇ ਵਿੱਚ Human Rights Social Welfare Association ਵੱਲੋਂ ਛੋਟੀਆਂ ਬੱਚਿਆਂ ਦੀ ਲੋਹੜੀ ਮਨਾਈ ਜਾ ਰਹੀ ਆ, ਕਿਉਂਕਿ ਸਾਡੇ ਸਮਾਜ ਦੇ ਵਿੱਚ ਜੇਕਰ ਗੱਲ ਕਰੀਏ, ਬੱਚੀਆਂ ਨੇ ਜਿਹੜੀਆਂ ਸਾਡੀਆਂ, ਉਹ ਹਰ ਖੇਤਰ ਦੇ ਵਿੱਚ, ਹਰ ਕੰਮ ਕਿੱਤੇ ਦੇ ਵਿੱਚ ਅੱਗੇ ਨੇ, ਕਿਉਂਕਿ ਜੇ ਸਾਡੇ ਪਰਿਵਾਰ ਦਾ ਘਰ ਆ, ਉਹ ਵੀ ਇੱਕ ਬੱਚਿਆਂ ਦੇ ਤਹਿਤ ਹੀ ਚੱਲਦਾ। ਜੇ ਘਰ ਦੇ ਵਿੱਚ ਸਾਡੀਆਂ ਹੋਵੇ, ਉਹ ਘਰ ਨਹੀਂ ਚੱਲ ਸਕਦਾ। ਇਸ ਕਰਕੇ ਜਿਹੜੀ ਕਿ ਜ਼ਿੰਮੇਵਾਰੀ ਆ ਬੀਬੀਆਂ ਦੀ ਬਹੁਤ ਵੱਡੀ ਹੁੰਦੀ ਆ। ਅੱਜ ਇਹ ਸਾਡੀਆਂ ਬੱਚੀਆਂ ਨੇ, ਕੱਲ੍ਹ ਨੂੰ ਇਹਨਾਂ ਨੇ ਨੂੰਹਾਂ ਬਣਨਾ, ਮਾਵਾਂ ਬਣਨਾ, ਕਿਉਂਕਿ ਇਹਨਾਂ ਦਾ ਜਿਹੜਾ ਸਫ਼ਰ ਆ, ਇਹਨਾਂ ਦੇ ਤਹਿਤ ਹੀ ਆਪਾਂ ਅੱਜ ਇੱਥੇ ਖੜ੍ਹੇ ਆ। ਕਿਉਂਕਿ ਮੈਂ ਸਾਰੇ ਸਾਡੇ ਸਮਾਜ ਨੂੰ ਸਾਡੀਆਂ ਭੈਣਾਂ, ਸਾਡੇ ਭਰਾ, ਦੇਸ਼ ਵਿਦੇਸ਼ ਵਿੱਚ ਬੈਠੇ ਸਾਡੇ ਸਾਰੇ ਹੀ ਦੋਸਤ, ਮਿੱਤਰ, ਰਿਸ਼ਤੇਦਾਰ, ਸਭ ਨੂੰ ਲੋਹੜੀ ਦੀਆਂ ਸਾਡੀ ਸਾਰੇ ਹੀ ਸਮੁੱਚੀ ਟੀਮ ਵੱਲੋਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਗੁਰੂ ਮਹਾਰਾਜ ਇਸ ਪਰਿਵਾਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਾਂ ਕਿ ਆਉਣ ਵਾਲੇ ਅਗਲੀ ਲੋਹੜੀ ਨੂੰ ਅਸੀਂ ਬਹੁਤ ਵੱਡਾ ਜਿਹੜਾ ਕਿ ਫੰਕਸ਼ਨ ਆ, ਕਿਉਂਕਿ ਹੁਣ ਵੀ ਇੱਕ ਠੰਡ ਦੇ ਮੌਸਮ ਨੂੰ ਦੇਖਦੇ ਹੋਏ ਛੋਟਾ ਫੰਕਸ਼ਨ ਕੀਤਾ ਸੀ, ਫਿਰ ਵੀ ਵੱਡਾ ਹੋ ਗਿਆ। ਇਹ ਗੁਰੂ ਮਹਾਰਾਜ ਦੀ ਕਿਰਪਾ, ਉਹਦੇ ਕਹੇ ਤੇ ਹੀ ਆਪਾਂ ਇੱਥੇ ਸਾਰੇ ਹੀ ਜੋ ਕੰਮ ਕਰ ਰਹੇ ਹਾਂ। ਮੈਂ ਇੰਨਾ ਕੁਝ ਕਹਿੰਦਾ ਹੋਇਆ, ਕਿਸੇ ਵੀ ਬੱਚੇ ਨੇ ਨਹੀਂ ਜਾਣਾ, ਕਿਉਂਕਿ ਇੱਕ ਇਹ ਆਪਾਂ ਨੇ ਫੋਟੋ ਕਰਨੀ ਸੀ, ਕਰ ਲਈ। ਇਸ ਤੋਂ ਬਾਅਦ ਰੰਗਾ ਰੰਗ ਪ੍ਰੋਗਰਾਮ ਬੱਚਿਆਂ ਵੱਲੋਂ ਥੋੜ੍ਹਾ ਜਿਹਾ ਹੋਵੇਗਾ। ਉਸ ਤੋਂ ਬਾਅਦ ਫਿਰ ਆਪਾਂ ਬੱਚਿਆਂ ਨੂੰ ਆਪਣਾ ਜਿਹੜਾ ਕਿ ਸਮਾਨ ਆ ਦੇ ਕੇ, ਤੇ ਜਿਹੜੀਆਂ ਬੱਚੀਆਂ ਭੰਗੜੇ ਵਾਲੀਆਂ ਨੇ, ਉਹਨਾਂ ਨੂੰ ਵੀ ਇੱਕ ਮੈਡਲ ਪਾ ਕੇ ਸਨਮਾਨਿਤ ਕੀਤਾ ਜਾਣਾ ਤੇ ਉਹਨਾਂ ਦਾ ਮਾਣ ਤੇ ਸਤਿਕਾਰ ਕੀਤਾ ਜਾਣਾ। ਤੇ ਉਸ ਤੋਂ ਬਾਅਦ ਫਿਰ ਆਪਾਂ ਚਾਹ ਦਾ ਕੱਪ ਸਾਂਝਾ ਕਰਾਂਗੇ ਸਾਰੇ, ਜਿਵੇਂ ਕਿ ਲੋਹੜੀ ਨੂੰ ਦੇਖਦੇ ਹੋਏ ਰਿਉੜੀ ਤੇ ਮੂੰਗਫਲੀ ਵਰਤਾਈ ਜਾਊਗੀ ਤੇ ਉਸ ਤੋਂ ਬਾਅਦ ਆਪਾਂ ਸਮਾਪਤੀ ਕਰਾਂਗੇ। ਇੰਨਾ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪਾਂ ਕਿਹੜਾ ਇੰਨੀ ਚਲਾਉਣੀ।
ਲੈਜੈਂਡ ਸਿੱਧੂ ਮੂਸੇਵਾਲਾ ਜਿੰਦਾਬਾਦ।
ਗੁਰਜੋਤ ਕੌਰ, ਜਸਲੀਨ ਕੌਰ।
ਅਵਨੀਤ ਕੌਰ, ਕਾਵੀਆ, ਜਸਲੀਨ ਕੌਰ, ਸੋਨੀਆ, ਨੈਣਾ, ਅਵਨੂਰ, ਪ੍ਰੀਤ ਜੱਸੀ।
ਜਸਲੀਨ ਕੌਰ। ਇੱਧਰ ਦੇਖੋ ਜੀ, ਇੱਧਰ ਹੱਥ ਲਾ ਕੇ ਦੇਖੋ ਮਾੜਾ ਜੀ।
ਦਿੰਦੇ ਹਾਂ। ਨੂਰ ਕੌਰ, ਲਵੀਸ਼ਾ ਗੁਰ।
ਆ ਗਈਆਂ। ਇੱਧਰ ਦੇਖੋ ਜੀ, ਇੱਧਰ ਦੇਖੋ ਮਾੜਾ ਜੀ ਸਾਹਮਣੇ, ਇੱਧਰ, ਇੱਧਰ ਦੇਖੋ ਜੀ।
ਇਸ ਸੰਸਥਾ ਵੱਲੋਂ ਮਨਾਈ ਜਾਂਦੀ ਹੈ। ਸਰਦਾਰ ਬਹਾਦਰ ਸਰਦਾਰ ਗੁਰਦੀਪ ਸਿੰਘ ਮਦਨ ਜੀ, ਕੌਮੀ ਪ੍ਰਧਾਨ ਸਾਹਿਬ, ਅਕਸਰ ਹੀ ਸਮਾਜ ਸੇਵੀ ਦੇ ਵਿੱਚ ਸਾਥ ਦਿੰਦੇ ਨੇ ਔਰ ਗੁਰਮੀਤ ਸਿੰਘ ਜੀ ਮਾਨ ਜਿਹੜਾ ਪਰਮਿੱਤਰ ਜ਼ਿਲ੍ਹਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਥੋੜ੍ਹਾ ਜਿਹਾ ਪਿੱਛੋਂ ਕਿ ਨਾ ਲੈ ਲਓ, ਆਪਣੇ ਸਾਰਿਆਂ ਦੇ ਮਾਂ ਆ ਜਾਓ।